ਬੱਸ ਕਰ ਓ ਰੱਬਾ, ਅਜਿਹਾ ਹੀ ਕੁਝ ਅੱਜ ਕੱਲ੍ਹ ਹਰ ਕੋਈ ਕਹਿੰਦਾ ਸੁਣਾਈ ਦੇ ਰਿਹਾ ਹੈ। ਦਰਅਸਲ ਮੌਜੂਦਾ ਸਾਲ ਦੇ ਵਿੱਚ ਬਹੁਤ ਜ਼ਿਆਦਾ ਮੀਂਹ ਪੈਣ ਦੇ ਕਾਰਨ ਦੇਸ਼ ਦੇ ਵੱਡੇ ਹਿੱਸੇ ਵਿੱਚ ਹੜ੍ਹਾਂ ਨੇ ਤਬਾਹੀ ਮਚਾਈ ਹੈ। ਪੰਜਾਬ ਤੋਂ ਇਲਾਵਾ ਜੰਮੂ ਕਸ਼ਮੀਰ, ਉੱਤਰਾਖੰਡ ਅਤੇ ਹਿਮਾਚਲ ਪ੍ਰਦੇਸ਼ 'ਚ ਹੜ੍ਹਾਂ ਨੇ ਸਭ ਤੋਂ ਵੱਧ ਤਬਾਹੀ ਮਚਾਈ ਹੈ ਅਤੇ ਸਾਰੀਆਂ ਨਦੀਆਂ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਗ ਰਹੀਆਂ ਨੇ। ਡੈਮਾਂ ਦੇ ਫਲੱਡ ਗੇਟ ਖੋਲ੍ਹੇ ਜਾ ਰਹੇ ਨੇ। ਵੱਡੇ ਪੱਧਰ ਦੇ ਉੱਤੇ ਇਮਾਰਤਾਂ ਅਤੇ ਵਾਹਨ ਹੜ੍ਹਾਂ 'ਚ ਰੁੜ੍ਹਦੇ ਦਿਖਾਈ ਦੇ ਰਹੇ ਨੇ, ਜਿਸ ਦੀਆਂ ਤਸਵੀਰਾਂ ਆਮ ਤੌਰ ਦੇ ਉੱਤੇ ਸੋਸ਼ਲ ਮੀਡੀਆ ਤੇ ਵੇਖੀਆਂ ਜਾ ਸਕਦੀਆਂ ਨੇ। ਬੀਤੇ 3 ਦਿਨ 'ਚ ਤਬਾਹੀ ਹੱਦ ਤੋਂ ਵੱਧ ਹੋਈ ਹੈ। ਭਾਵੇਂ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਹਿਮਾਚਲ, ਜੰਮੂ ਕਸ਼ਮੀਰ ਅਤੇ ਉੱਤਰਾਖੰਡ 'ਚ ਕਾਫੀ ਲੋਕ ਹੜ੍ਹਾਂ ਕਾਰਨ ਆਪਣੀ ਜਾਨ ਗਵਾ ਬੈਠੇ ਨੇ। ਜੰਮੂ ਕਸ਼ਮੀਰ ਦੇ ਕਿਸ਼ਤਵਾੜ ਅਤੇ ਕਠੂਆ ਦੇ ਵਿੱਚ ਕਈ ਲੋਕ ਬੱਦਲ ਫਟਣ ਕਾਰਨ ਕੀਮਤੀ ਜਾਨ ਤੋਂ ਹੱਥ ਧੋ ਬੈਠੇ। ਉੱਥੇ ਹੀ ਉੱਤਰਾਖੰਡ ਦੇ ਧਰਾਲੀ, ਚਮੋਲੀ ਅਤੇ ਥਰਾਲੀ 'ਚ ਬੱਦਲ ਫਟਣ ਨਾਲ ਭਾਰੀ ਤਬਾਹੀ ਹੋਈ ਹੈ ਅਤੇ ਸਿਲਸਿਲਾ ਬਦਸਤੂਰ ਅਜੇ ਵੀ ਜਾਰੀ ਹੈ। ਦੇਸ਼ ਭਰ ਦੇ ਵਿੱਚ ਹੜ੍ਹਾਂ ਨਾਲ ਹੋਈ ਇਸ ਤਬਾਹੀ ਬਾਰੇ ਜਾਣਕਾਰੀ ਦਿੰਦੀ ਪੇਸ਼ ਹੈ jagbani ਦੀ ਇਹ ਖਾਸ ਰਿਪੋਰਟ। ਜਾਣਕਾਰੀ ਮੁਤਾਬਕ ਉੱਤਰਾਖੰਡ ਦੇ ਉੱਤਰਾਕਾਸ਼ੀ ਜ਼ਿਲ੍ਹੇ ਦੇ ਖੀਰਗੜ੍ਹ ਦੇ ਵਿੱਚ ਆਏ ਹੜ੍ਹ ਦੇ ਨਾਲ ਧਰਾਲੀ 'ਚ 8 ਲੋਕਾਂ ਦੀ ਮੌਤ ਅਤੇ 63 ਲੋਕ ਲਾਪਤਾ ਦੱਸੇ ਜਾ ਰਹੇ ਨੇ। ਇਸੇ ਤਰ੍ਹਾਂ ਥਰਾਲੀ 'ਚ ਇੱਕ ਹੋਰ ਮੌਤ ਅਤੇ ਇੱਕ ਲਾਪਤਾ। ਉੱਥੇ ਹੀ ਪੂਰੇ ਸੂਬੇ ਦੀ ਜੇਕਰ ਗੱਲ ਕਰੀਏ ਤਾਂ 1 ਅਪ੍ਰੈਲ 2025 ਤੋਂ 23 ਅਗਸਤ 2025 ਤੱਕ ਆਫਤ ਦੇ ਨਾਲ 60 ਲੋਕਾਂ ਦੀ ਮੌਤ ਅਤੇ 84 ਲੋਕ ਲਾਪਤਾ ਦੱਸੇ ਜਾ ਰਹੇ ਨੇ। ਇਸੇ ਤਰ੍ਹਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਇਸ ਮਹੀਨੇ 100 ਤੋਂ ਵੱਧ ਲੋਕਾਂ ਦੀ ਮੌਤ ਹੋਈ। ਜੁਲਾਈ 2024 ਦੇ ਅੰਤ 'ਚ ਕੇਰਲ ਦੇ ਵਾਇਨਾਡ ਦੇ ਵਿੱਚ ਘੱਟੋ-ਘੱਟ 373 ਲੋਕਾਂ ਦੀਆਂ ਜਾਨਾਂ ਗਈਆਂ। ਜੂਨ 2024 ਦੀ ਗੱਲ ਕਰੀਏ ਤਾਂ ਲੱਦਾਖ ਦੇ ਵਿੱਚ 5 ਫੌਜੀਆਂ ਨੇ ਆਪਣੀ ਜਾਨ ਗਵਾਈ। ਉੱਥੇ ਹੀ ਅਕਤੂਬਰ 2023 'ਚ ਸਿੱਕਮ ਦੇ ਵਿੱਚ ਦਰਜਨਾਂ ਲੋਕਾਂ ਦੀ ਮੌਤ ਹੋਈ। ਜਾਣਕਾਰੀ ਮੁਤਾਬਕ ਭਾਰਤ ਦੇ ਵਿੱਚ ਹਰ ਸਾਲ ਅਚਾਨਕ ਆਉਣ ਵਾਲੇ ਹੜ੍ਹਾਂ ਦੇ ਨਾਲ, ਯਾਨੀ ਕਿ ਫਲੈਸ਼ ਫਲੱਡ ਦੇ ਨਾਲ 5000 ਤੋਂ ਵੱਧ ਲੋਕਾਂ ਦੀਆਂ ਮੌਤਾਂ ਹੁੰਦੀਆਂ ਨੇ। ਗਲੋਬਲ ਤਾਪਮਾਨ 'ਚ ਵਾਧੇ ਦੇ ਨਾਲ-ਨਾਲ ਇਸ ਦੇ ਵਿੱਚ ਹੋਰ ਵਾਧਾ ਹੋਣ ਦਾ ਖਦਸ਼ਾ ਹੈ। ਅਚਾਨਕ ਆਉਣ ਵਾਲੇ ਇਹਨਾਂ ਹੜ੍ਹਾਂ ਕਾਰਨ ਬੁਨਿਆਦੀ ਢਾਂਚੇ, ਖੇਤੀਬਾੜੀ, ਜ਼ਮੀਨ ਅਤੇ ਚੌਗਿਰਦੇ ਨੂੰ ਭਾਰੀ ਨੁਕਸਾਨ ਪਹੁੰਚ ਰਿਹਾ ਹੈ। ਹੁਣ ਤੁਹਾਨੂੰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲੋਕਾਂ ਅਤੇ ਅਧਿਕਾਰੀਆਂ ਦੀ ਗੱਲ ਸੁਣਾਉਂਦੇ ਹਾਂ ਕਿ ਉਹਨਾਂ ਦਾ ਇਸ ਪੂਰੇ ਮਾਮਲੇ ਤੇ ਕੀ ਕਹਿਣਾ ਹੈ।
ਇਹ ਕੋਈ 12 ਤੋਂ 2 ਵਜੇ ਦੇ ਵਿੱਚ ਵਿੱਚ ਹੈ ਜੀ।
ਕੀ ਹੋਇਆ ਕੀ ਸੀ? ਪੂਰਾ ਖੁੱਲ ਕੇ ਮਾਮਲਾ ਦੱਸੋ ਵੀ ਕੀ ਹੋਇਆ?
ਗੱਬੇ ਪੁਲ ਦਾ ਕੰਮ ਜਦੋਂ ਲੱਗੇ ਦਾ ਨਾ ਜੀ, ਗੱਬੇ ਢੇਰ ਲੱਗੇ ਦਾ ਸੀ ਮਿੱਟੀ ਦਾ, ਉਹਦੇ ਕਰਕੇ ਪਾਣੀ ਦਾ ਫਲੋ ਸਾਡੇ ਵਾਲੇ ਪਾਸੇ ਆ ਗਿਆ। ਉਹ ਥੱਲੇ ਥੱਲੋਂ ਖਾਰ ਲੱਗਦੀ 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 ਲੱਗਦੀ। ਅਸੀਂ ਠੇਕੇਦਾਰ ਨੂੰ ਕਿਹਾ ਵੀ ਇੱਕ ਦੋ ਵਾਰੀ ਕਿ ਇਹ ਢੇਰ ਨੂੰ ਪੱਧਰਾ ਕਰਵਾਓ, ਕੁਛ ਕਰਵਾਓ, ਪਰ ਕਿਸੇ ਨੇ ਸਾਡੀ ਕਿਸੇ ਕੋਈ ਸੁਣਵਾਈ ਨਹੀਂ ਹੋਈ।
ਧਿਆਨ ਨਾਲ, ਧਿਆਨ ਨਾਲ, ਕੋਈ ਨੀ।
ਤੇ
ਭਾਈ ਇੱਧਰ ਆ ਜਾਓ।
ਇੱਧਰ ਆਇਓ ਤੁਸੀਂ।
ਹੁਣ ਕੋਈ ਕੋਈ ਪ੍ਰਸ਼ਾਸਨ ਅਧਿਕਾਰੀ ਆਇਆ ਕੋਈ?
ਪ੍ਰਸ਼ਾਸਨ ਵਾਲੇ ਆਏ ਤੇ ਇੰਟਰਵਿਊ ਤੇ ਸਾਰਿਆਂ ਨੇ ਲਈ ਹੈ ਜੀ।
ਤੇ ਆਪਣਾ ਕੋਈ ਪਰਿਵਾਰਕ ਜੀ ਸੀਗਾ ਉੱਤੇ ਜਿਸ
ਨਹੀਂ, ਅਸੀਂ ਅੱਧਾ ਘੰਟਾ ਪਹਿਲੇ ਥੱਲੇ ਆਏ ਹਾਂ ਬੜੀ ਮੁਸ਼ਕਲ ਨਾਲ। ਅੱਧਾ ਘੰਟਾ ਪਹਿਲੇ ਅਸੀਂ ਸਾਰਿਆਂ ਨੂੰ ਥੱਲੇ ਕਰਤਾ ਕਿ ਚਲੋ ਆਪਣੀ ਜਾਨ ਮਾਲ ਤੇ ਬਚਾਈਏ। ਬਾਕੀ ਘਰ ਦਾ ਸਮਾਨ ਸਮੂਨ ਹੀ ਕਈ ਕੁਝ ਸੀ, ਉਹ ਕੁਝ ਵੀ ਕੱਢਣ ਦਾ ਸਾਨੂੰ ਟਾਈਮ ਨਹੀਂ ਲੱਗਿਆ ਜੀ। ਉਹ ਸਭ ਕੁਝ ਹੀ ਯਾਨੀ ਰੁੜ ਗਿਆ ਸਭ ਕੁਝ। ਥੱਲੇ ਸ਼ਟਰਿੰਗ ਦਾ ਕੰਮ ਹੀ, ਛੋਟਾ ਮੋਟਾ ਕੰਮ ਹੀ ਡੈਡੀ ਮੇਰੇ ਕਰਦੇ ਸੀ। ਅਸੀਂ ਤੇ ਡੈਡੀ ਦਾ ਲਾਉਣ ਵਾਲੇ ਬੰਦੇ ਆ। ਡੈਡੀ ਔਰ ਸ਼ਟਰਿੰਗ ਸ਼ੁਟਰਿੰਗ ਦਾ ਕੰਮ ਕਰਦੇ ਸੀ, ਉਹ ਵੀ ਰੁੜ ਗਈ ਸਾਰੀ।
ਕੀ ਮੰਗ ਕਰਦੇ ਹੋ ਹੁਣ ਇਸ ਵੇਲੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਬਾਕੀ ਪ੍ਰਸ਼ਾਸਨ ਨੂੰ ਚਾਹੀਦਾ ਸਾਡੀ ਭਰਪਾਈ ਕੀਤੀ ਜਾਏ। ਹਾਂਜੀ, ਬਾਕੀ ਕਿਉਂਕਿ ਮਕਾਨ ਤੇ ਜ਼ਿੰਦਗੀ 'ਚ ਇੱਕ ਵਾਰੀ ਬਣਦਾ ਹੈ, ਬਹੁਤੇ ਜ਼ਿਆਦਾ ਅਸੀਂ ਮਕਾਨ ਬਣਾਉਣ ਦੇ ਹੱਕ 'ਚ ਨਹੀਂ ਹੈਗੇ। ਬਣਦਾ ਹੀ ਨਹੀਂ ਦੁਬਾਰਾ ਜੀ, ਪੂਰੀ ਜ਼ਿੰਦਗੀ ਦੀ ਕਮਾਈ ਸਾਡੀ ਰੁੜ ਗਈ ਹੈ।
ਜਿਵੇਂ ਤੁਹਾਨੂੰ ਪਤਾ ਕਿ ਬਾਰਿਸ਼ ਜਿਹੜੀ ਲਗਾਤਾਰ ਚੱਲਦੀ ਪਈ ਹੈ ਤੇ ਅਜੇ ਇਹਦਾ ਹੋਰ ਵੀ ਆਸਾਰ ਨੇ ਕਿ ਬਾਰਿਸ਼ ਦਾ ਜਿਹੜੀ ਹੈਗੀ ਆ ਹੋਰ 4 ਦਿਨ ਬਾਰਿਸ਼ ਚੱਲ ਸਕਦੀ ਹੈ, ਜਿਹਦੇ ਕਰਕੇ ਨਦੀਆਂ ਵਿੱਚ ਜਿਹੜਾ ਪਾਣੀ ਦਾ ਵਹਾਅ ਕਾਫੀ ਜ਼ਿਆਦਾ ਹੋ ਗਿਆ ਤੇ ਜਿਹੜੇ ਪੁਲ ਸਾਡੇ ਏਰੀਏ 'ਚ ਪੈਂਦੇ ਨੇ ਤੇ ਅਸੀਂ ਵੇਖਣ ਦੇ ਕਿ ਪਾਣੀ ਕਾਫੀ ਜ਼ਿਆਦਾ ਥੱਲੋਂ ਨਿਕਲ ਰਿਹਾ, ਜਿਹਦੇ ਕਰਕੇ ਕਿਸੇ ਵੀ ਸਮੇਂ ਕੋਈ ਪੁਲ ਵਗੈਰਾ ਡੈਮੇਜ ਹੋ ਸਕਦਾ, ਜਿਹਦੇ ਕਰਕੇ ਕਿਸੇ ਵੀ ਜਾਨ ਮਾਲ ਦੀ ਨੁਕਸਾਨ ਹੋ ਸਕਦਾ ਤੇ ਜੋ ਨਾ ਹੋਵੇ ਉਹਨੂੰ ਰੋਕਣ ਵਾਸਤੇ ਅਸੀਂ ਕਹਿ ਸਕਦੇ ਹਾਂ ਕਿ ਪ੍ਰੀਕਾਸ਼ਨਰੀ ਜਿਹੜੀ ਅਸੀਂ ਟ੍ਰੈਫਿਕ ਜਿਹੜੀ ਡਿਵਰਟ ਕੀਤੀ ਹੈ।
ਸਰ, ਡਿਪਟੀ ਕਮਿਸ਼ਨਰ ਵੱਲੋਂ ਜਿਹੜਾ ਪਠਾਨਕੋਟ ਵੱਲੋਂ, ਉਹਨਾਂ ਵੱਲੋਂ ਵੀ ਇੱਕ ਨਿਰਦੇਸ਼ ਜਾਰੀ ਕੀਤੇ ਗਏ ਆ ਵੀ ਨਦੀਆਂ ਨਾਲਿਆਂ ਦੇ ਕਿਨਾਰੇ ਜਿਹੜਾ ਲੋਕਾਂ ਨੂੰ ਨਹੀਂ ਜਾਣ ਦਿੱਤਾ ਜਾਵੇ, ਨਾ ਜਾਣ। ਪਰ ਹਾਲੇ ਵੀ ਦੇਖਿਆ ਕਈ ਲੋਕ ਜਿਹੜੇ ਆ ਪਾਣੀ ਦੇਖਣ ਵਾਸਤੇ ਜਾਂ ਕਿਸੇ ਤਰ੍ਹਾਂ, ਕੀ ਅਪੀਲ ਕਰਨਾ ਚਾਹੋਗੇ ਉਹਨਾਂ ਨੂੰ, ਕੀ ਕਹਿਣਾ ਚਾਹੋਗੇ, ਕੀ ਮੈਸੇਜ ਦੇਣਾ?
ਮੈਂ ਆਪ ਜੀ ਦੇ ਰਾਹੀਂ ਸਾਰੀ ਜਨਤਾ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਜਿੱਦਾਂ ਦੇ ਹੁਣ ਹਾਲਾਤ ਚੱਲਦੇ ਪਏ ਆ, ਬਾਰਿਸ਼ ਕਰਕੇ ਬਾੜ੍ਹ ਦੀ ਸਥਿਤੀ ਬਣੀ ਹੋਈ ਹੈ ਤੇ ਨਦੀਆਂ ਨਾਲਿਆਂ ਦੇ ਜਿਹੜੇ ਕਿਨਾਰੇ ਜਾਣ ਤੋਂ ਇਹ ਰੁਕਣ, ਕਿਉਂਕਿ ਇਹ ਲੋਕਾਂ ਦੀ ਵੀ ਆਪਣੀ ਜ਼ਿੰਮੇਵਾਰੀ ਬਣਦੀ ਆ ਕਿ ਜਦੋਂ ਇਹੋ ਜਿਹੇ ਹਾਲਾਤ ਬਣਦੇ ਆ ਤੇ ਅਸੀਂ ਆਪਣਾ ਆਪ ਬਚਾਈਏ।
ये सहार खड्ड है, यहाँ पे बाढ़ जो है वो सोचने से भी ज़्यादा आ चुकी है। देखते ही देखते यहाँ देखो पुल भी ढह चुका है अपना लगेट मोड़ वाला। तो यहाँ मशीनें भी लगी हुई थी, तकरीबन टाइम से मशीनें तो निकल चुकी हैं बाहर, मगर ये जो पानी है ये अब बिल्डिंगें भी लेके जा रहा है, यहाँ लोगों के घर में भी घुसने वाला है। मैं चाहता हूँ कि यहाँ के लोगों से भी अपील करता हूँ कि जल्दी से जल्दी अपना घर छोड़ के जो पास वाले एरिए से हैं वो थोड़ा ऊपर की ओर चले जाएँ, ताकि जान माल का नुकसान ना हो। जितना हो चुका है ये भी भरपाई करते करते सरकार को बहुत देर लग जाएगी। जैसे पहले दियाली चक में हुआ था, भरपाई उसकी कम से कम साल डेढ़ दो लग गया था। इसलिए ऐसे ऐसे स्थिति ना आए कि हमें लेने के देने पड़ जाएं। इससे अच्छा है जल्दी से जल्दी अपना बोरिया बिस्तर गोल करके थोड़ा आगे की ओर हो जाएं।
ਹੁਣ ਇੱਕ ਪਾਸੇ ਜਿੱਥੇ ਦੇਸ਼ ਨੂੰ ਜੰਮੂ ਕਸ਼ਮੀਰ ਨਾਲ ਜੋੜਨ ਵਾਲਾ ਕਠੂਆ ਦਾ ਸਹਾਰ ਪੁਲ ਢੇਰੀ ਹੋ ਚੁੱਕਾ ਹੈ, ਜਿਸ ਦੇ ਚਲਦਿਆਂ ਮਾਤਾ ਵੈਸ਼ਨੋ ਦੇਵੀ ਸਣੇ ਜੰਮੂ ਕਸ਼ਮੀਰ ਦੇ ਹੋਰਨਾਂ ਮੰਦਰਾਂ ਦੇ ਵਿੱਚ ਪਹੁੰਚਣ ਵਾਲੇ ਸ਼ਰਧਾਲੂਆਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਉੱਥੇ ਹੀ ਹਿਮਾਚਲ ਦੇ ਚੰਬਾ ਭਰਮੌਰ ਮਾਰਗ ਦੇ ਉੱਤੇ ਤਿੰਨ ਥਾਵਾਂ ਦੇ ਉੱਤੇ ਲੈਂਡ ਸਲਾਈਡਿੰਗ ਹੋਣ ਕਾਰਨ ਮਣੀਮਹੇਸ਼ ਯਾਤਰੀ ਜੋ ਨੇ ਭਰਮੌਰ ਸਣੇ ਹੋਰਨਾਂ ਥਾਵਾਂ ਦੇ ਉੱਤੇ ਫਸੇ ਹੋਏ ਨੇ। ਇਸ ਤੋਂ ਇਲਾਵਾ ਪਠਾਨਕੋਟ ਦੇ ਵਿੱਚ ਚੱਕੀ ਦਰਿਆ ਦੇ ਵਿੱਚ ਹੜ੍ਹ ਦੇ ਨਾਲ ਕੌਮੀ ਮਾਰਗ ਨੂੰ ਬੰਦ ਕਰਨਾ ਪਿਆ। ਹਾਲਾਂਕਿ ਬਾਅਦ ਦੇ ਵਿੱਚ ਇਸ ਨੂੰ ਖੋਲ੍ਹ ਦਿੱਤਾ ਗਿਆ, ਜਿਸ ਦੇ ਨਾਲ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਲੋਕ ਲੰਬੇ ਸਮੇਂ ਤੱਕ ਪਰੇਸ਼ਾਨੀਆਂ ਨਾਲ ਜੂਝਦੇ ਦਿਖਾਈ ਦਿੱਤੇ। ਦੱਸ ਦਈਏ ਕਿ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਭਾਰਤੀ ਫੌਜ ਦੇ ਵੱਲੋਂ ਬਚਾਅ ਮੁਹਿੰਮ ਜ਼ੋਰ-ਸ਼ੋਰ ਦੇ ਨਾਲ ਚਲਾਈ ਜਾ ਰਹੀ ਹੈ ਅਤੇ ਇਸ ਸੰਬੰਧ ਦੇ ਵਿੱਚ ਇੰਨਾ ਹੀ ਕਿਹਾ ਜਾ ਸਕਦਾ ਹੈ ਕਿ ਸਾਡੇ ਦੇਸ਼ ਦੇ ਵਿੱਚ ਹੜ੍ਹ ਪ੍ਰਬੰਧਨ ਅਤੇ ਖੋਰਾ ਰੋਕੂ ਯੋਜਨਾਵਾਂ ਰਾਜ ਸਰਕਾਰਾਂ 'ਚ ਪਹਿਲ ਦੇ ਆਧਾਰ ਤੇ ਤਿਆਰ ਕਰਕੇ ਲਾਗੂ ਕਰਨੀਆਂ ਚਾਹੀਦੀਆਂ ਨੇ, ਤਾਂ ਜੋ ਭਵਿੱਖ ਦੇ ਵਿੱਚ ਅਚਾਨਕ ਆਉਣ ਵਾਲੇ ਹੜ੍ਹਾਂ ਦੇ ਨਾਲ ਹੋਣ ਵਾਲੀ ਤਬਾਹੀ ਨੂੰ ਰੋਕਿਆ ਜਾ ਸਕੇ। Bureau report, Jagbani TV.